ਦੀਵਾਲੀ ਦੇ ਮੌਕੇ ਤੇ ਮੰਦਭਾਗੀ ਖਬਰ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਦਿਲ ਦਹਿਲਾਉਣ ਵਾਲੀ ਘਟਨਾ ਉਹ ਸਾਹਮਣੇ ਆਈ ਹੈ। ਦੱਸ ਦਈਏ ਕਿ ਬੇਟੇ ਵੱਲੋਂ ਆਪਣੀ ਮਾਂ ਦਾ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਚਾਲੀ ਸੈਕਟਰ ਦੇ ਵਿੱਚ ਇਹ ਮਾਂ ਪੁੱਤ ਰਹਿੰਦੇ ਸਨ, ਤਾਂ ਇਸ ਦੀ ਅ, ਪਤਨੀ ਅਤੇ ਬੱਚਾ ਉਹ ਅਲੱਗ ਤੋਂ ਰਹਿੰਦੇ ਸਨ। ਤਾਂ ਹੋ ਸਕਦਾ ਹੈ ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਵਿਵਾਦ ਅ, ਹੋਇਆ, ਜਿਸ ਦੇ ਕਾਰਨ ਪੁੱਤਰ ਨੇ ਚਾਕੂ ਦੇ ਨਾਲ ਆਪਣੀ ਮਾਂ ਦਾ ਜਿਹੜਾ ਗਲਾ ਵੱਢ ਦਿੱਤਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਦੀ ਪੁਲਿਸ ਨੂੰ ਸੂਚਨਾ ਗੁਆਂਢੀਆਂ ਵੱਲੋਂ ਦਿੱਤੀ ਗਈ। ਜਦੋਂ ਘਰ ਦੇ ਵਿੱਚ ਚੀਕਾਂ ਦੀ ਆਵਾਜ਼ਾਂ ਆਈਆਂ ਤਾਂ ਗੁਆਂਢੀਆਂ ਵੱਲੋਂ ਬੂਹਾ ਖੜਕਾਇਆ ਗਿਆ, ਪਰ ਲੇਕਿਨ ਦਰਵਾਜ਼ਾ ਜਿਹੜਾ ਹੈ ਉਹ ਅੰਦਰੋਂ ਬੰਦ ਸੀਗਾ। ਪਰ ਫਿਰ ਉਸ ਤੋਂ ਬਾਅਦ ਗੁਆਂਢੀਆਂ ਵੱਲੋਂ ਛੱਤ ਦੇ ਜ਼ਰੀਏ ਜਿਹੜਾ ਘਰ ਦੇ ਵਿੱਚ ਦਾਖਲ ਹੋਇਆ ਗਿਆ ਤਾਂ ਦੇਖਿਆ ਕਿ ਖੂਨ ਦੇ ਨਾਲ ਲੱਥਪੱਥ ਜਿਹੜੀ ਆ ਇੱਕ ਔਰਤ ਦੀ ਲਾਸ਼ ਪਈ ਹੋਈ ਸੀ। ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਲੜਕਾ ਆ ਜਿਸ ਦੇ ਵੱਲੋਂ ਆਪਣੀ ਮਾਂ ਦਾ ਕਤਲ ਕੀਤਾ ਗਿਆ, ਉਹ ਮੌਕੇ ਤੋਂ ਫਰਾਰ ਹੋ ਗਿਆ। ਤਾਂ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਲੜਕੇ ਨੂੰ ਜਿਹੜਾ ਹੈ ਉਹ ਫੜਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਟੀਮਾਂ ਬਣਾਈਆਂ ਗਈਆਂ ਨੇ।